ਇਹ ਦੇਖੋ, ਅੱਜ ਸੰਸਦ ਦੇ ਵਿੱਚ ਜਯਾ ਬਚਨ, ਅਮਿਤਾਭ ਬਚਨ ਦੀ ਪਤਨੀ, ਭੜਕ ਉੱਠੀ ਤੇ ਭੜਕੀ ਵੀ ਸਪੀਕਰ ਤੇ। ਜਦੋਂ ਸਪੀਕਰ ਨੇ ਹੱਸਦਿਆਂ ਹੋਇਆਂ ਜਯਾ ਬਚਨ ਦਾ ਬੋਲਣ ਲਈ ਨਾਂ ਬੋਲਿਆ, ਤਾਂ ਉਹ ਨਾਂ ਲੈਣ ਦੇ ਤਰੀਕੇ ਦੇ ਉੱਪਰ ਭੜਕ ਉੱਠੀ ਤੇ ਫਿਰ ਇੱਕ ਬਹੁਤ ਵੱਡੀ ਸਿੱਖਿਆ ਦੇਣ ਵਾਲੀ ਤੇ ਸੇਧ ਦੇਣ ਵਾਲੀ ਗੱਲ ਸਪੀਕਰ ਨੂੰ ਬੋਲੀ, ਜਿਹਦੀ ਵੱਡੀ ਚਰਚਾ ਹੋਣੀ ਵੀ ਚਾਹੀਦੀ ਹੈ। ਜਯਾ ਬਚਨ ਦਾ ਨਾਂ ਅੱਜ ਸਪੀਕਰ ਨੇ ਜਦੋਂ ਲਿਆ, ਤਾਂ ਸਪੀਕਰ ਕਹਿੰਦਾ ਵੀ ਇਸ ਵਕਤ ਹੁਣ ਤੁਹਾਡੇ ਸਾਹਮਣੇ ਜਯਾ ਅਮਿਤਾਭ ਬਚਨ ਆਪਣੇ ਵਿਚਾਰ ਦੇਣਗੇ। ਤਾਂ ਹੁਣ ਜਿਹੜੀ ਜਯਾ ਬਚਨ ਹੈ, ਉਹ MP ਹੈ, ਪਰ ਉਹ ਅਮਿਤਾਭ ਬਚਨ ਦੀ ਪਤਨੀ ਹੈ। ਤਾਂ ਸਪੀਕਰ ਨੇ ਜਯਾ ਅਮਿਤਾਭ ਬਚਨ ਉਹਦਾ ਨਾਮ ਬੋਲਿਆ, ਤਾਂ ਫਿਰ ਉਹ ਭੜਕ ਉੱਠੀ ਤੇ ਉਹ ਕਹਿੰਦੀ ਵੀ ਕੀ ਗੱਲ, ਤੁਸੀਂ ਮੇਰਾ ਨਾਂ ਜਯਾ ਬਚਨ ਕਿਉਂ ਨਹੀਂ ਬੋਲਿਆ, ਅਮਿਤਾਭ ਬਚਨ ਨਾਲ ਕਿਉਂ ਬੋਲਿਆ? ਕੀ ਗੱਲ, ਮੇਰੀ ਕੋਈ ਪਛਾਣ ਨਹੀਂ ਹੈ? ਮੇਰੀ ਕੋਈ ਡੈਜ਼ਿਗਨੇਸ਼ਨ ਨਹੀਂ ਹੈ? ਕੀ ਮੈਂ ਔਰਤ ਹਾਂ ਤੇ ਇਸ ਕਰਕੇ ਮੈਂ ਪਤੀ ਤੋਂ ਬਿਨਾਂ ਕੁਝ ਵੀ ਨਹੀਂ ਆ? ਉਹ ਕਹਿੰਦੀ ਕਿ ਸਾਡੇ ਸਮਾਜ ਦੇ ਵਿੱਚ ਇਹ ਬਹੁਤ ਇੱਕ ਮਾੜੀ ਚੀਜ਼ ਚੱਲਦੀ ਹੈ ਸਦੀਆਂ ਤੋਂ ਕਿ ਔਰਤ ਨੂੰ ਇਕੱਲੀ ਨੂੰ ਕੁਝ ਮੰਨਿਆ ਹੀ ਨਹੀਂ ਜਾਂਦਾ। ਔਰਤ ਇਕੱਲੀ ਨੂੰ ਕੋਈ ਉਹਦੀ ਪਛਾਣ, ਕੋਈ ਰੁਤਬਾ ਮੰਨਿਆ ਹੀ ਨਹੀਂ ਜਾਂਦਾ ਤੇ ਉਹਦੇ ਪਤੀ ਦਾ ਨਾਂ ਉਹਦੇ ਨਾਲ ਵਰਤਿਆ ਜਾਂਦਾ ਹੈ। ਉਹ ਕਹਿੰਦੀ, ਅੱਜ ਤੁਸੀਂ ਮੇਰਾ ਨਾਂ ਇਕੱਲਾ ਜਯਾ ਬਚਨ ਲੈਣਾ ਚਾਹੀਦਾ ਸੀ ਤੁਹਾਨੂੰ, ਜਯਾ ਅਮਿਤਾਭ ਬਚਨ ਦਾ ਕੀ ਮਤਲਬ ਹੋਇਆ ਕਿ ਮੇਰਾ ਪਤੀ ਅਮਿਤਾਭ ਬਚਨ ਹੈ ਤੇ ਕੀ ਮੇਰੀ ਪਛਾਣ ਉਹਦੇ ਕਰਕੇ ਹੈ? ਮੈਂ ਖੁਦ MP ਹਾਂ, ਮੈਂ ਆਪਣੇ ਦਮ ਤੇ ਹਾਂ, ਤਾਂ ਫਿਰ ਮੇਰਾ ਨਾਂ ਕੱਲੀ ਦਾ ਕਿਉਂ ਨਹੀਂ ਬੋਲਿਆ? ਹੁਣ ਜਿਹੜੀ ਇਹ ਗੱਲ ਜਯਾ ਬਚਨ ਨੇ ਬੋਲੀ ਹੈ, ਉਹ ਵਾਕਿਆ ਹੀ ਸੋਚਣ ਵਾਲੀ ਹੈ। ਇੱਕ ਵਾਰੀ ਤੁਸੀਂ ਆਹ ਵੀਡੀਓ ਸੁਣ ਲਓ ਤੇ ਫਿਰ ਆਪਾਂ ਇਹਦੇ ਤੇ ਚਰਚਾ ਕਰਦੇ ਹਾਂ ਕਿ ਕਿਵੇਂ ਜਯਾ ਬਚਨ ਦੀ ਗੱਲ ਠੀਕ ਹੈ।
श्रीमती जया अमिताभ बच्चन जी।
सर, सिर्फ जया बच्चन बोलते तो काफी हो जाता।
यहाँ पूरा नाम लिखा था, इसलिए मैंने रिपीट किया।
ये जो है कुछ नया तरीका निकला है कि महिलाएं जो है अपने पति के नाम से जानी जाएंगी, उनका कोई अस्तित्व नहीं है।
श्रीमती जया जी। चूंकि यहाँ नाम दर्ज है।
नहीं, नहीं सर।
इसलिए मैंने कहा।
उनकी कोई उपलब्धि नहीं है अपने में और अस्तित्व नहीं है।
आपकी बड़ी विशिष्ट उपलब्धि है, हम
तो ये जो नया शुरू हुआ है, I just
Shrimati Jaya Amitabh Bachchan ji.
ਦੇਖੋ, ਜਿਵੇਂ ਹੁਣ ਜਯਾ ਬਚਨ MP ਦੇ ਨਾਂ ਨਾਲ ਉਹਦੇ ਪਤੀ ਦਾ ਨਾਂ ਸਪੈਸ਼ਲ ਬੋਲਿਆ ਪਾਰਲੀਮੈਂਟ 'ਚ। ਜੇ ਪਾਰਲੀਮੈਂਟ ਦੇ ਵਿੱਚ ਵੀ ਔਰਤ ਨੂੰ ਬਰਾਬਰ ਦਾ ਰੁਤਬਾ ਬੰਦੇ ਦੇ ਨਹੀਂ ਮਿਲ ਰਿਹਾ, ਉਹਦੀ ਆਜ਼ਾਦ ਹਸਤੀ, ਉਹਦੀ ਆਜ਼ਾਦ ਹੋਂਦ ਨੂੰ ਸਵੀਕਾਰ ਨਹੀਂ ਕੀਤਾ ਜਾ ਰਿਹਾ, ਤਾਂ ਫਿਰ ਹੋਰ ਕਿੱਥੇ ਹੋਊਗਾ? ਜੇ ਪਾਰਲੀਮੈਂਟ 'ਚ ਪਹੁੰਚੀ ਹੋਈ ਇੱਕ MP ਔਰਤ ਨੂੰ ਇਹ ਕਹਿਣਾ ਪੈ ਰਿਹਾ ਕਿ ਮੇਰੇ ਨਾਂ ਦੇ ਨਾਲ ਮੇਰੇ ਪਤੀ ਦਾ ਨਾਂ ਨਾ ਬੋਲੋ, ਮੇਰੀ ਆਪਣੀ ਵੀ ਕੋਈ ਹੋਂਦ ਹੈ, ਕੋਈ ਹਸਤੀ ਹੈ, ਕੋਈ ਵਜੂਦ ਹੈ, ਤਾਂ ਫਿਰ ਔਰਤਾਂ ਦੀ ਹਾਲਤ ਦਾ ਅੰਦਾਜ਼ਾ ਅਸੀਂ ਲਾ ਸਕਦੇ ਹਾਂ।
ਔਰਤ ਦਾ ਮਾਲਕ ਤੇ ਪਾਲਕ ਉਹਦਾ ਪਤੀ ਹੋਏਗਾ ਜਾਂ ਮਰਦ ਹੋਏਗਾ। ਇਹ ਨਿਯਮ ਸਦੀਆਂ ਤੋਂ ਗਲਤ ਬਣਾਇਆ ਗਿਆ ਔਰ ਹੌਲੀ-ਹੌਲੀ ਇਹ ਨਿਯਮ ਮਰਦਾਂ ਦੇ ਨਾਲ-ਨਾਲ ਔਰਤਾਂ ਦੇ ਦਿਮਾਗਾਂ ਦੇ ਵਿੱਚ ਵੀ ਘਰ ਕਰ ਗਿਆ। ਨਾ ਔਰਤ ਦਾ ਮਾਲਕ ਪਤੀ ਹੈ ਤੇ ਨਾ ਔਰਤ ਦਾ ਪਾਲਕ ਪਤੀ ਹੈ। ਸੋ ਮੈਨੂੰ ਲੱਗਦਾ ਹੈ ਕਿ ਔਰਤ ਤੇ ਮਰਦ ਇੱਕ ਦੂਜੇ ਦੇ ਪੂਰਕ ਨੇ। ਨਰ ਮਾਦਾ, ਮੇਲ ਫੀਮੇਲ, ਇਹਨਾਂ ਤੋਂ ਬਿਨਾਂ, ਇਹਨਾਂ ਦੇ ਮੇਲ ਜੋਲ ਤੋਂ ਬਿਨਾਂ ਦੁਨੀਆ ਨਹੀਂ ਚੱਲ ਸਕਦੀ। ਪਰ ਇਹਨਾਂ ਚੋਂ ਨਾ ਕੋਈ ਕਿਸੇ ਦਾ ਮਾਲਕ ਹੈ, ਨਾ ਪਾਲਕ ਹੈ। ਇਹ ਦੋਵੇਂ ਨਿਯਮ ਜਿਹੜੇ ਨੇ, ਉਹ ਬੰਦ ਹੋਣੇ ਚਾਹੀਦੇ ਨੇ। ਤੁਸੀਂ ਦੇਖਿਆ ਕਿ ਕਿੱਦਾਂ ਜਯਾ ਬਚਨ ਨੇ ਤਿੱਖਾ ਰਿਐਕਟ ਕੀਤਾ ਜਦੋਂ ਉਹਦਾ ਨਾਂ ਗਲਤ ਬੋਲਿਆ ਗਿਆ ਤੇ ਉਹਦੇ ਨਾਂ ਦੇ ਨਾਲ ਉਹਦੇ ਪਤੀ ਦਾ ਨਾਂ ਬੋਲਿਆ ਗਿਆ। ਹੁਣ ਦੇਖੋ, ਸਾਡੇ ਜਿਹੜਾ ਜਗੀਰੂ ਸਮਾਜ ਹੈ ਨਾ, ਇਹਦੇ 'ਚ ਅੱਜ ਦੀ ਨਹੀਂ, ਹਜ਼ਾਰਾਂ ਸਾਲਾਂ ਤੋਂ, ਜਦੋਂ ਦਾ ਮਰਦ ਪ੍ਰਧਾਨ ਸਮਾਜ ਹੋਂਦ 'ਚ ਆਇਆ, ਉਦੋਂ ਤੋਂ ਹੀ ਔਰਤ ਨੂੰ ਮਰਦ ਦੇ ਪੈਰ ਦੀ ਜੁੱਤੀ ਸਮਝਿਆ ਜਾਂਦਾ ਹੈ ਔਰ ਮਰਦ ਤੋਂ ਬਿਨਾਂ ਔਰਤ ਨੂੰ ਕੁਝ ਨਹੀਂ ਸਮਝਿਆ ਜਾਂਦਾ ਤੇ ਬਹੁਤੀਆਂ ਥਾਵਾਂ ਤੇ ਔਰਤ ਦੇ ਨਾਂ ਨਾਲ ਉਹਦੇ ਮਰਦ ਦਾ ਨਾਂ ਵਰਤਿਆ ਜਾਂਦਾ ਹੈ। ਔਲਾਦਾਂ ਬੱਚਿਆਂ ਦੇ ਨਾਵਾਂ ਨਾਲ ਵੀ ਉਹਦੇ ਪਿਤਾ ਦਾ ਨਾਂ ਚੱਲਦਾ ਹੈ। ਆ ਹੁਣ ਮਾਤਾ ਦਾ ਨਾਂ ਸਰਟੀਫਿਕੇਟ ਤੇ ਨਾਲ ਆਉਣ ਲੱਗ ਪਿਆ, ਪਰ ਪਹਿਲਾਂ ਇਕੱਲੇ ਪਿਤਾ ਦਾ ਨਾਂ ਹੀ ਚੱਲਦਾ ਰਿਹਾ। ਜਾਇਦਾਦ ਵੇਖ ਲਓ ਤੁਸੀਂ, ਪੂਰੀ 100% ਜਾਇਦਾਦ ਜਿੰਨੀ ਵੀ ਦੇਸ਼ 'ਚ ਹੈਗੀ ਹੈ, 100% ਚੋਂ ਸਿਰਫ 2% ਜਾਇਦਾਦ ਹੀ ਔਰਤਾਂ ਦੇ ਨਾਂ ਤੇ ਆ, ਬਾਕੀ ਸਾਰੀ ਬੰਦਿਆਂ ਦੇ ਨਾਂ ਤੇ ਆ। ਮਤਲਬ ਸਾਰਾ ਕੁਝ ਇੱਥੇ ਬੰਦਿਆਂ ਦੇ ਨਾਂ ਤੇ ਚੱਲਦਾ ਹੈ ਤੇ ਇਹ ਬਦਲਣਾ ਚਾਹੀਦਾ ਹੈ। ਵਾਕਿਆ ਹੀ ਇਹ ਵੱਡਾ ਨੁਕਤਾ, ਜਯਾ ਬਚਨ ਨੇ ਵੱਡੀ ਗੱਲ ਉਠਾਈ ਹੈ। ਜਯਾ ਬਚਨ ਨੂੰ ਜਿਹੜਾ ਗੁੱਸਾ ਲੱਗਾ ਹੈ, ਉਹ ਸਹੀ ਲੱਗਾ ਹੈ। ਪਰ ਇੱਥੇ ਇੱਕ ਗੱਲ ਮੈਂ ਹੋਰ ਵੀ ਕਰਨੀ ਚਾਹੂੰਗਾ ਕਿ ਸਦੀਆਂ ਤੋਂ ਮਰਦਾਂ ਦੀ ਗੁਲਾਮੀ ਭੋਗਦੀਆਂ ਭੋਗਦੀਆਂ ਔਰਤਾਂ ਆਪ ਵੀ ਗੁਲਾਮੀ ਮਾਨਸਿਕਤਾ ਦਾ ਸ਼ਿਕਾਰ ਹੋ ਗਈਆਂ ਨੇ। ਮਤਲਬ ਮਰਦ ਪ੍ਰਧਾਨ ਸਮਾਜ ਨੇ ਇਹ ਬਣਾਇਆ ਵੀ ਔਰਤ ਦਾ ਪਾਲਕ ਤਾਂ ਉਹਦਾ ਪਤੀ ਹੁੰਦਾ, ਕਿਉਂਕਿ ਪਤੀ ਦਾ ਮਤਲਬ ਹੁੰਦਾ ਮਾਲਕ, ਪਤਨੀ ਦਾ ਮਤਲਬ ਹੀ ਮਤਲਬ ਉਹਦੇ ਅਧੀਨ ਰਹਿਣ ਵਾਲੀ ਹੈ। ਪਤੀ ਜਿਵੇਂ ਲੱਖਾਂ ਦਾ ਮਾਲਕ ਲੱਖਪਤੀ, ਕਰੋੜਾਂ ਦਾ ਮਾਲਕ ਕਰੋੜਪਤੀ, ਇਸੇ ਤਰ੍ਹਾਂ ਔਰਤ ਦਾ ਪਤੀ ਮਤਲਬ ਉਹਦਾ ਮਾਲਕ। ਤਾਂ ਪਤੀ ਪਾਲਕ ਨਿਯਮ ਬਣਾਇਆ ਗਿਆ ਵੀ ਜਿਹੜੀ ਔਰਤ ਹੈ ਨਾ, ਉਹਨੂੰ ਪਤੀ ਪਾਲੂਗਾ, ਉਹਦੀ ਜ਼ਿੰਦਗੀ ਪਤੀ ਦੇ ਸਹਾਰੇ ਚੱਲੇਗੀ ਔਰ ਔਰਤ ਨੂੰ ਆਤਮ ਨਿਰਭਰ ਨਹੀਂ ਹੋਣ ਦਿੱਤਾ ਗਿਆ। ਔਰ ਅੱਜ ਬਹੁਤ ਵੱਡੀ ਗਿਣਤੀ ਇਹ ਫਾਰਮੂਲਾ ਚੱਲਦਾ ਪਿਆ ਤੇ ਵੱਡੀ ਗਿਣਤੀ ਔਰਤਾਂ, ਆਧੁਨਿਕ ਔਰਤਾਂ, ਜਿਨ੍ਹਾਂ ਦੀ ਸਮਝ ਹੈ, ਜਿਹੜੀ ਆ ਉਹ ਇੰਨੀ ਵਿਕਸਿਤ ਨਹੀਂ ਹੋ ਸਕੀ ਕਿ ਅਸੀਂ ਆਜ਼ਾਦ ਕਿਵੇਂ ਹੋਣਾ। ਉਹ ਅੱਜ ਵੀ ਪਤੀ ਪਾਲਕ ਨਿਯਮ ਨੂੰ ਆਪ ਕਹਿ ਕਹਿ ਕੇ ਲਾਗੂ ਕਰਵਾਉਂਦੀਆਂ ਨੇ ਕਿ ਮੇਰੀ ਪਾਲਣਾ ਜਿਹੜੀ ਆ ਉਹ ਪਤੀ ਕਰੇ, ਮੇਰਾ ਪਾਲਕ ਪਤੀ ਹੋਵੇ, ਮੈਂ ਪਤੀ ਦੇ ਸਿਰ ਤੇ ਪਲਾਂਗੀ, ਜੇ ਪਤੀ ਮੇਰੀ ਪਾਲਣਾ ਨਹੀਂ ਕਰੇਗਾ ਤਾਂ ਫਿਰ ਉਹ ਮੇਰਾ ਪਤੀ ਨਹੀਂ ਹੋ ਸਕਦਾ। ਮਤਲਬ ਬੰਦੇ ਨੂੰ ਹੀ ਆਪਣਾ ਪਾਲਕ ਸਮਝਣਾ ਇਹ ਔਰਤਾਂ ਅੱਜ ਵੀ ਕਰ ਰਹੀਆਂ ਨੇ, ਜਾਂ ਫਿਰ ਕਈ ਔਰਤਾਂ ਐਦਾਂ ਵੀ ਨੇ ਜਿਹੜੀਆਂ ਬੰਦਿਆਂ ਨੂੰ ਸਾਰਿਆਂ ਨੂੰ ਗਲਤੀ ਸਮਝੀ ਜਾਂਦੀ ਹੈ। ਦੇਖੋ, ਇਹ ਜਿਹੜਾ ਗਲਤ ਚੱਲਦਾ ਔਰਤਾਂ ਦੇ ਨਾਲ, ਇਹ ਬੰਦ ਹੋਣਾ ਚਾਹੀਦਾ, ਪਰ ਨਾ ਸਾਰੇ ਬੰਦੇ ਗਲਤ ਨੇ, ਨਾ ਹੀ ਸਾਰੀਆਂ ਔਰਤਾਂ ਠੀਕ ਨੇ। ਬਹੁਤ ਸਾਰੀਆਂ ਥਾਵਾਂ ਤੇ ਬੰਦੇ ਗਲਤ ਹੁੰਦੇ ਨੇ, ਨਸ਼ਾ ਕਰਦੇ ਨੇ, ਮਤਲਬ ਜਗੀਰੂ ਧੌਂਸ ਜਮਾਉਂਦੇ ਨੇ, ਔਰਤ ਨੂੰ ਕਦੇ ਬੋਲਣ ਹੀ ਨਹੀਂ ਦਿੰਦੇ। ਪਰ ਇਸ ਦੌਰ ਦੇ ਵਿੱਚ ਅਸੀਂ ਵੇਖਦੇ ਹਾਂ ਕਈ ਥਾਵਾਂ ਤੇ ਬੰਦੇ ਸਹੀ ਨੇ ਤੇ ਔਰਤਾਂ ਬੜੀਆਂ ਬੜਬੋਲੀਆਂ, ਬਦਤਮੀਜ਼ੀ ਨਾਲ ਗੱਲ ਕਰਨ ਵਾਲੀਆਂ, ਜੋ ਮੂੰਹ ਆਉਂਦਾ ਬੋਲਣ ਵਾਲੀਆਂ, ਖਰੂਦ ਪਾਉਣ ਵਾਲੀਆਂ ਬਣ ਚੁੱਕੀਆਂ ਨੇ। ਤਾਂ ਮੈਨੂੰ ਲੱਗਦਾ ਇਹ ਦੋਨੋਂ ਹੀ ਜਿਹੜੇ ਜਿੱਥੇ ਵੀ ਦੋਨਾਂ 'ਚ ਕਿਤੇ ਵੀ ਫਾਲਟ ਹੈ, ਉਹ ਗਲਤ ਹੈ। ਸੋ ਇਹ ਜ਼ਿੰਦਗੀ ਨੂੰ ਨਰਕ ਬਣਾ ਦਿੰਦਾ, ਇਹ ਜਿਹੜਾ ਕਦੇ ਵੀ ਸ਼ਾਂਤੀ ਨਾਲ ਜਿਉਣ ਨਹੀਂ ਦਿੰਦਾ। ਜਦੋਂ ਬੰਦੇ ਦੇ ਆਪਣੇ ਸੋਚ 'ਚ, ਸਮਝ 'ਚ ਤੇ ਬੋਲਣੀ 'ਚ ਫਾਲਟ ਹੁੰਦਾ ਤਾਂ ਸਾਰੀ ਜ਼ਿੰਦਗੀ ਉਹ ਦੂਜਿਆਂ ਨੂੰ ਨਿੰਦਦਾ ਰਹਿੰਦਾ, ਉਹ ਮਾੜਾ, ਉਹ ਵੀ ਮਾੜਾ, ਉਹ ਵੀ ਮਾੜਾ, ਆਹ ਵੀ ਮਾੜਾ। ਆਪਣੇ ਅੰਦਰ ਉਹ ਕਦੇ ਝਾਤੀ ਨਹੀਂ ਮਾਰਦਾ। ਸੋ ਮੈਨੂੰ ਲੱਗਦਾ ਕਿ ਇਹ ਜਿਹੜੇ ਨੁਕਤੇ ਦੇ ਉੱਪਰ ਜਯਾ ਬਚਨ ਨੇ ਅੱਜ ਆਵਾਜ਼ ਉਠਾਈ ਹੈ, ਇਹਦੇ ਵੱਲ ਧਿਆਨ ਦੇਣਾ ਜ਼ਰੂਰੀ ਹੈ। ਪਰ ਇਹ ਧਿਆਨ ਬੰਦਿਆਂ ਨੂੰ ਵੀ ਦੇਣਾ ਚਾਹੀਦਾ, ਸਿਸਟਮ ਨੂੰ ਵੀ ਤੇ ਖੁਦ ਔਰਤਾਂ ਨੂੰ ਵੀ, ਕਿਉਂਕਿ ਔਰਤਾਂ ਨੂੰ ਵੀ ਸਵੈਮਾਨ ਦੇ ਨਾਲ ਜਿਉਣਾ ਚਾਹੀਦਾ ਹੈ। ਦੇਖੋ, ਔਰਤ ਤੇ ਮਰਦ, ਮੇਲ ਫੀਮੇਲ, ਨਰ ਤੇ ਮਾਦਾ ਇੱਕ ਦੂਜੇ ਲਈ ਹੀ ਬਣੇ ਨੇ, ਇੱਕ ਦੂਜੇ ਦੇ ਪੂਰਕ ਨੇ। ਮਤਲਬ ਇਹਨਾਂ ਦਾ ਇੱਕ ਦੂਜੇ ਤੋਂ ਬਿਨਾ ਧਰਤੀ ਦੇ ਉੱਪਰ ਜੀਵਨ ਸੰਭਵ ਹੀ ਨਹੀਂ ਹੈਗਾ। ਪਰ ਇਹਦੇ ਨਾਲ ਨਾਲ ਜਿਹੜਾ ਇੱਕ ਦੂਜੇ ਦੇ ਮਾਲਕ ਬਣਨ ਦਾ ਜਾਂ ਪਾਲਕ ਬਣਨ ਦਾ ਹੈ, ਮੈਨੂੰ ਲੱਗਦਾ ਮਰਦਾਂ ਨੂੰ ਕਦੇ ਵੀ ਇਹ ਨਿਯਮ ਨਹੀਂ ਬਣਾਉਣਾ ਚਾਹੀਦਾ ਕਿ ਮਰਦ ਔਰਤ ਦਾ ਮਾਲਕ ਵੀ ਹੈ ਤੇ ਪਾਲਕ ਵੀ ਹੈ। ਤੇ ਔਰਤਾਂ ਨੂੰ ਵੀ ਇਹ ਜਿਹੜਾ ਜਗੀਰੂ ਤੇ ਪਛਾਖੜੀ ਨਿਯਮ ਹੈ, ਇਹਨੂੰ ਪਾਸੇ ਹਟਾ ਕੇ ਮਰਦਾਂ ਨਾਲ ਚੱਲਣਾ ਚਾਹੀਦਾ ਹੈ, ਸੰਬੰਧ ਰੱਖਣੇ ਚਾਹੀਦੇ ਆ ਵੀ ਨਾ ਤੂੰ ਮੇਰਾ ਮਾਲਕ ਹੈ ਤੇ ਨਾ ਤੂੰ ਮੇਰਾ ਪਾਲਕ ਹੈ। ਸੋ ਇਹ ਤੁਸੀਂ ਅੱਜ ਜੋ ਜਯਾ ਬਚਨ ਨੂੰ ਪਾਰਲੀਮੈਂਟ ਦੇ ਵਿੱਚ ਸੁਣਿਆ, ਇਹਦੇ ਬਾਰੇ ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਨੂੰ ਲੱਗਦਾ ਜਯਾ ਬਚਨ ਨੇ ਵੱਡੇ ਨੁਕਤੇ ਵੱਲ ਉਂਗਲ ਉਠਾਈ ਹੈ। ਜਦੋਂ ਅੱਜ ਜਯਾ ਬਚਨ ਨੇ ਇਹ ਗੱਲ ਉਠਾਈ ਹੈ ਪਾਰਲੀਮੈਂਟ 'ਚ, ਤਾਂ ਫਿਰ ਜਿਹੜਾ ਸਪੀਕਰ ਸਾਹਿਬ ਸੀ, ਉਹਨੂੰ ਕੋਈ ਬਹੁਤੀ ਗੱਲ ਜੀ ਨਹੀਂ ਆ ਰਹੀ ਸੀ। ਫਿਰ ਉਹ ਕੱਚੇ ਕੱਚੇ ਹਾਸੀ ਹੱਸ ਰਿਹਾ ਸੀਗਾ, ਕਹਿੰਦਾ, ਦੇਖੋ ਜੀ, ਤੁਹਾਡੇ ਨਾਂ ਦੇ ਨਾਲ ਹੀ ਜਯਾ ਅਮਿਤਾਭ ਬਚਨ ਲੱਗਿਆ। ਹੁਣ ਇੱਥੇ ਵੀ ਫਾਲਟ ਹੈ। ਜੇਕਰ ਸੱਚੀ ਹੀ ਜਯਾ ਬਚਨ ਦੇ ਨਾਂ ਦੇ ਨਾਲ ਜਯਾ ਅਮਿਤਾਭ ਬਚਨ, ਜਯਾ ਬਚਨ ਦੀ ਮਰਜ਼ੀ ਨਾਲ ਲੱਗਾ ਹੋਇਆ, ਤਾਂ ਫੇਰ ਜਯਾ ਬਚਨ ਉਹਨੂੰ ਗਲਤ ਕਿਵੇਂ ਕਹਿ ਸਕਦੀ ਹੈ? ਫਿਰ ਤਾਂ ਉਹਨੇ ਉਹੀ ਨਾਂ ਬੋਲਿਆ ਜਿਹੜਾ ਪਹਿਲਾਂ ਦਰਜ ਕਰਾਇਆ ਗਿਆ। ਸੋ ਮੈਨੂੰ ਲੱਗਦਾ ਹੈ ਕਿ ਔਰਤਾਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਕਿਤੇ ਫਾਲਟ ਸਾਡੇ 'ਚ ਪਹਿਲਾਂ ਤਾਂ ਨਹੀਂ ਹੈ, ਵੀ ਜੇ ਨਾਂ ਹੀ ਗਲਤ ਦਰਜ ਕਰਾਇਆ ਹੋਇਆ ਤਾਂ ਜਿਵੇਂ ਕਿ ਸਪੀਕਰ ਕਹਿ ਰਿਹਾ। ਪਰ ਜੇਕਰ ਸਪੀਕਰ ਨੇ ਆਪਣੇ ਪੱਲਿਓਂ ਨਾਮ ਬੋਲ ਦਿੱਤਾ ਜਯਾ ਅਮਿਤਾਭ ਬਚਨ, ਤਾਂ ਫਿਰ ਇਹ ਠੀਕ ਨਹੀਂਗਾ। ਫਿਰ ਇਹ ਔਰਤ ਦੀ ਤੋਹੀਨ ਹੈ, ਫਿਰ ਇਹ ਔਰਤ ਨੂੰ ਛੋਟੀ ਸਮਝਣ ਵਾਲਾ ਹੈ, ਫਿਰ ਇਹ ਔਰਤ ਨੂੰ ਮਰਦ ਦੇ ਪੈਰ ਦੀ ਜੁੱਤੀ ਸਾਬਤ ਕਰਨ ਵਾਲਾ ਹੈ। ਸੋ ਮੈਨੂੰ ਲੱਗਦਾ ਪਾਰਲੀਮੈਂਟ ਦੇ ਵਿੱਚ ਜਾ ਕੇ ਵੀ ਜੇ ਔਰਤਾਂ ਨੂੰ ਬਰਾਬਰੀ ਨਹੀਂ ਮਿਲ ਰਹੀ, ਜੇ ਔਰਤਾਂ ਦੀ ਹੋਂਦ ਨੂੰ ਮੰਨਣਾ ਸਵੀਕਾਰ ਨਹੀਂ ਕੀਤਾ ਗਿਆ, ਤਾਂ ਫਿਰ ਇਹ ਬਹੁਤ ਹੀ ਮਾੜੀ ਗੱਲ ਹੈ। ਤੇ ਇਸ ਨੁਕਤੇ ਵੱਲ ਜਯਾ ਬਚਨ ਨੇ ਧਿਆਨ ਦਿਵਾਇਆ। ਤੁਹਾਨੂੰ ਕੀ ਲੱਗਦਾ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।